ਅਸੀਂ ਤਰੀਕੇ ਦੇ ਨਾਲ ਸਹਿਮਤ ਨਹੀਂ ਹੈਗੇ।
ਕਿਸੇ ਦੇਸ਼ ਦੀ ਕੰਧ ਟੱਪ ਕੇ ਜਾਣਾ ਕਿੰਨਾ ਕੁ ਜਾਇਜ਼ ਹੈ?
ਅਸੀਂ ਤਰੀਕੇ ਦੇ ਨਾਲ ਉਹ ਅਸੀਂ ਅਸੀਂ ਤਾਂ ਹੀ ਮੋਦੀ ਸਰਕਾਰ ਤੇ ਉਹਨਾਂ ਦੇ ਨਾਲ ਖਲੋ।
ਕਿਸੇ ਦੇਸ਼ ਦੀ ਕੰਧ ਟੱਪ ਕੇ ਜਾ ਰਹੇ ਆ। ਲੱਗਦਾ ਨਹੀਂ ਇਸ ਮਾਮਲੇ ਤੋਂ ਪਹਿਲਾਂ ਤੁਹਾਨੂੰ ਜਾ ਕੇ ਖਨੌਰੀ ਬੈਠਣਾ ਚਾਹੀਦਾ ਸੀ ਉਹਨਾਂ ਦੇ ਨਾਲ, ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਸੀ?
ਜਿੱਥੇ ਡੱਲੇਵਾਲ ਸਾਹਿਬ ਭੁੱਖੇ ਮਰਦੇ ਆ।
ਹਾਂ, ਜਿੱਥੇ ਡੱਲੇਵਾਲ ਸਾਹਿਬ ਭੁੱਖੇ ਮਰਦੇ ਚੱਲਦੀ ਆ, ਉੱਥੇ ਅਸੀਂ ਵੰਡੇ ਪਏ ਆ।
ਉੱਥੇ ਤਾਂ ਅਸੀਂ ਵੰਡੇ ਪਏ ਆ, ਉੱਥੇ ਤੇ ਵੰਡੇ ਪਏ ਆ।
ਇਸ ਮਸਲੇ ਤੇ ਅਸੀਂ ਆ ਕੇ ਪੁਤਲੇ ਸਾੜਦੇ ਆ।
ਵੇਖੋ, ਜਿਹੜੇ ਡੱਲੇਵਾਲ ਸਾਹਿਬ ਬੈਠੇ ਉਹ ਆਜ਼ਾਦ ਜਥੇ
ਅਹ ਸਵਾਲ ਆ ਕਿ ਜਿਸ ਤਰ੍ਹਾਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਹਨਾ, ਇਹ ਜਦੋਂ ਰਜਿਸਟਰਡ ਹੋਈਆਂ ਜਾਂ ਬਣੀਆਂ, ਇਹਨਾਂ ਤੱਕ ਸੰਵਿਧਾਨ ਹੋਊਗਾ, ਕੋਈ ਦਾਇਰਾ ਹੋਊਗਾ ਕਿ ਇਹ ਜਿਹੜੀ ਕਿਸਾਨੀ ਦੀ ਇਹ ਨਕਲੀ ਦਵਾਈਆਂ, ਬੀਜ, ਉਹਦੀ ਲੜਾਈ ਜਾਂ ਐਮਐਸਪੀ ਦੀ ਲੜਾਈ, ਇਹ ਸਾਡੀਆਂ ਜਿਹੜੇ ਜਥੇਬੰਦੀਆਂ ਨੇ, ਆਪਾਂ ਥਾਣਿਆਂ ਅੱਗੇ ਧਰਨੇ ਵੀ ਇੱਥੇ ਪਰਚਾ ਦਰਜ ਕਰ ਦਿਓ, ਇਹਦਾ ਕੈਂਸਲ ਕਰ ਦਿਓ। ਤੇ ਇਹ ਜਿਹੜਾ ਇਹ ਵੀ ਮੈਟਰ ਆਪਾਂ ਲੈ ਕੇ ਤੁਰੇ ਆ, ਇਹ ਇਹਦੇ ਨਾਲ ਜਾਬਦਾਨ ਵੀ ਤੁਹਾਡਾ ਧਿਆਨ ਡਿਵਰਟ ਹੁੰਦਾ ਵਾ ਕਿਸਾਨ ਜਥੇਬੰਦੀਆਂ ਦਾ।
ਵੇਖੋ, ਜਿਹੜੇ ਲੋਕ ਝੰਡਾ ਚੁੱਕ ਕੇ ਸਰਕਾਰਾਂ ਤੋਂ ਸਤਾ-
ਕਿਉਂ ਪੁਤਲੇ ਗਏ, ਕੀ ਮਾਮਲਾ ਜੀ?
ਅੱਜ ਜੋ ਇੱਥੇ ਅੰਮ੍ਰਿਤਸਰ ਏਅਰਪੋਰਟ, ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਜਿਹੜਾ ਪੁਤਲਾ ਫੂਕਿਆ ਗਿਆ ਵਾ, ਉਹ ਮੋਦੀ ਦਾ ਤੇ ਭਗਵੰਤ ਮਾਨ ਦਾ ਫੂਕਿਆ ਗਿਆ, ਜਿਹਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਵੀ ਜੋ ਵੀਹ ਜਨਵਰੀ ਦਾ ਜਦੋਂ ਦੀ ਟਰੰਪ ਸਰਕਾਰ ਆਈ, ਉਹਨਾਂ ਨੇ ਐਲਾਨ ਕੀਤਾ ਵੀ ਆਪਾਂ ਆਪਣੇ ਦੇਸ਼ ਚੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੱਢਾਂਗੇ, ਤੇ ਉਹਨਾਂ ਨੂੰ ਲਗਾਤਾਰ ਉੱਥੋਂ, ਭਾਵੇਂ ਭਾਰਤ ਦੇ ਲੋਕ ਆ ਭਾਵੇਂ ਹੋਰਨਾਂ ਕੰਟਰੀਆਂ ਦੇ, ਉਹ ਲਗਾਤਾਰ ਕੱਢਿਆ ਜਾ ਰਿਹਾ ਵਾ। ਤੇ ਉਹਨਾਂ ਦੇਖਿਆ ਵੀ ਵੇਖੋ, ਜੋ ਕੱਢਣਾ ਇੱਕ ਵੱਖਰੀ ਗੱਲ ਆ, ਪਰ ਜੋ ਤਰੀਕਾ ਵਰਤਿਆ ਜਾ ਰਿਹਾ ਵਾ, ਉਹ ਤਰੀਕੇ ਦਾ ਅਸੀਂ ਵਿਰੋਧ ਕਰਦੇ ਆ, ਕਿਉਂਕਿ ਇੱਥੋਂ ਚਾਲੀ ਘੰਟੇ ਦੀ ਲੰਮੀ ਫਲਾਈਟ ਆ ਅਮਰੀਕਾ ਦੀ, ਤੇ ਜੋ ਪਿਛਲੇ ਦਿਨੀ ਜਹਾਜ਼ ਆਇਆ ਅਮਰੀਕਾ ਦਾ ਇੱਥੇ ਭਾਰਤ ਦੇ ਵਿੱਚ, ਇੱਕ ਸੌ ਚਾਰ ਯਾਤਰੀ ਆਏ ਆ, ਉਹਦੇ ਵਿੱਚ ਉਹਨਾਂ ਨੂੰ ਬੰਨ੍ਹ ਕੇ ਭੇਜਿਆ ਗਿਆ। ਉਹਨਾਂ ਦੀਆਂ ਲੱਤਾਂ, ਉਹਨਾਂ ਦਾ ਟੇ- ਅਹ ਪਿੱਠ, ਉਹਨਾਂ ਦੇ ਪੈਰ ਬੰਨ੍ਹ ਕੇ ਚਾਲੀ ਘੰਟੇ ਲੰਮਾ ਉਹਨਾਂ ਨੂੰ ਬੰਨ੍ਹ ਕੇ ਭੇਜਿਆ ਗਿਆ। ਤੇ ਇੱਕ ਪਾਸੇ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਵੀ ਅਸੀਂ ਦੁਨੀਆ ਦੀ ਪੰਜਵੀਂ ਵੱਡੀ ਇਕਨੋਮੀ ਆ ਤੇ ਅਸੀਂ ਵਿਸ਼ਵ ਗੁਰੂ ਆ, ਪਰ ਦੂਜੇ ਪਾਸੇ ਮੁਲਕ ਦੇ ਲੋਕਾਂ ਦਾ ਜਲੂਸ ਨਿਕਲ ਰਿਹਾ, ਉਹਦੇ ਖਿਲਾਫ ਇਕੱਠੇ ਲੋਕਾਂ ਨੂੰ ਦੱਸਣਾ ਸ਼ੁਰੂ ਅਹ ਦੱਸਣ ਲਈ ਆਏ ਆ ਕਿ ਜੋ ਮੋਦੀ ਸਾਹਿਬ ਕਹਿੰਦੇ ਸੀ ਵੀ ਅਸੀਂ ਵਿਸ਼ਵ ਗੁਰੂ ਆ, ਕੋਈ ਵਿਸ਼ਵ ਗੁਰੂ ਨਹੀਂ ਆ, ਸਿਰਫ ਉਹ ਝੂਠ ਦਾ ਸਹਾਰਾ ਲੈ ਕੇ ਅੱਜ ਤੱਕ ਬਣਿਆ ਸੀ। ਇੱਕ ਬੰਨੇ ਉਹ ਗੱਲ ਕਰਦੇ ਸੀ ਵੀ ਮ- ਗੁਜਰਾਤ ਇੱਕ ਮਾਡਲ ਆ, ਉਹਦੇ ਵਿੱਚ ਵੇਖੋ ਜਿਹੜਾ ਜਹਾਜ਼ ਆਇਆ ਉਹਦੇ ਵਿੱਚ ਸਭ ਤੋਂ ਜ਼ਿਆਦਾ ਬੰਦੇ ਜਿਹੜੇ ਗੁਜਰਾਤ ਦੇ ਸੀ। ਇਹ ਇਹ ਤੋਂ ਗੱਲ ਸਾਬਤ ਹੁੰਦੀ ਆ ਵੀ ਇੱਥੋਂ ਦੇ ਸਰ- ਸਰਕਾਰਾਂ ਦੇ ਸਤਾਏ ਹੋਏ ਲੋਕ ਭਾਰਤ ਦੇ, ਭਾਵੇਂ ਪੰਜਾਬ ਦੇ, ਗੁਜਰਾਤ ਦੇ, ਮਹਾਰਾਸ਼ਟਰ ਦੇ ਨੇ, ਉਹ ਦੂਜੇ ਦੇਸ਼ਾਂ ਨੂੰ ਪਲਾਨ ਕਰ ਰਹੇ ਨੇ। ਤੇ ਸਰਕਾਰ ਜਿਹੜੀ ਮੂਕ ਦਰਸ਼ਕ ਬਣੀ ਆ, ਸਰਕਾਰ ਆਪਣੇ ਨ- ਕ- ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦੇ ਜਾ ਰਹੀ ਤੇ ਉਹ ਆਪਣੀਆਂ ਜ਼ਮੀਨਾਂ, ਜਾਇਦਾਦਾਂ, ਸੋਨਾ ਗਹਿਣਾ ਵੇਚ ਕੇ ਵਿਦੇਸ਼ ਜਾ ਰਹੇ ਆ, ਤੇ ਉੱਥੋਂ ਦੀਆਂ ਸਰਕਾਰਾਂ ਜਿਹੜੀਆਂ ਵਾ ਉਹਨਾਂ ਨੂੰ ਜਹਾਜ਼ਾਂ ਤੇ ਬੰਨ੍ਹ ਬੰਨ੍ਹ ਕੇ ਵਾਪਸ ਭੇਜ ਰਹੀਆਂ ਵਾ। ਇਹ ਗੱਲ ਦੇ ਖਿਲਾਫ ਇੱਕ ਪਾਸੇ ਜਿਹੜਾ ਮੋਦੀ ਸਾਹਿਬ ਉੱਥੇ ਬੈਠੇ ਆ ਤੇ ਪਿੱਛੇ ਦੋ ਜਹਾਜ਼ ਹੋਰ ਆ ਰਹੇ ਆ। ਫੌਜੀ ਜਹਾਜ਼ ਕਿਸੇ ਦੇਸ਼ ਤੇ ਆਉਣਾ ਉੱਥੋਂ ਦੀ ਪ੍ਰਭੂਸੱਤਾ ਦੀ ਉਲੰਘਣਾ ਹੁੰਦੀ ਆ। ਲੋਕਾਂ ਨੂੰ ਦੱਸਣ ਵਾਸਤੇ ਵੀ ਇਹ ਕੋਈ ਅਹ, ਪ੍ਰਧਾਨ ਮੰਤਰੀ ਕੋਈ ਵਿਸ਼ਵ ਗੁਰੂ ਨਹੀਂ ਆ, ਇਹ ਝੂਠ ਦਾ ਗੁਰੂ ਆ। ਤੇ ਇਹ ਜੋ ਦੋ ਜਹਾਜ਼ ਆ ਰਹੇ ਆ, ਅਸੀਂ ਮੰਗ ਕਰਦੇ ਆ ਵੀ ਜਿਹੜਾ ਜੇ ਕਿਸੇ ਡਿਪੋਰਟ ਕਰਨੇ ਆ, ਉਹ ਕਿਸ ਤਰੀਕੇ ਨਾਲ ਅਦਾਲਤੀ ਪ੍ਰਕਿਰਿਆ ਦੇ ਨਾਲ ਡਿਪੋਰਟ ਕੀਤੇ ਜਾਣ।
ਡਾਕਟਰ ਸਾਹਿਬ, ਇੱਕ ਮਿੰਟ ਬੇਨਤੀ, ਤੁਸੀਂ ਇਸ ਗੱਲ ਤੇ ਸਹਿਮਤੀ ਪ੍ਰਗਟ ਕਰਦੇ ਜੇ ਕਿ ਜੋ ਡਿਪੋਰਟ ਕੀਤਾ ਠੀਕ ਕੀਤਾ? ਕਿਉਂਕਿ ਤੁਸੀਂ ਕਿਹਾ ਵਾ ਵੀ ਡਿਪੋਰਟ ਕਰਨਾ ਵੱਖਰੀ ਗੱਲ ਆ, ਪਰ ਇਹਨਾਂ ਨੂੰ ਬੰਨ੍ਹ ਕੇ ਨਾ ਲਿਆਉਂਦੇ। ਤੁਸੀਂ ਉਹ ਉਸ ਗੱਲ ਨਾਲ ਸਹਿਮਤ ਜੇ ਡਿਪੋਰਟ ਕੀਤਾ ਠੀਕ ਕੀਤਾ?
ਵੇਖੋ, ਹਰ ਦੇਸ਼ ਦੀ ਸਰਕਾਰ ਦੇ ਆਪਣੇ ਕਾਨੂੰਨ, ਉਹ ਆਪਣੇ ਦੇਸ਼ ਦੇ ਹਿਸਾਬ ਨਾਲ ਚੱਲਦੀ ਆ।
ਡਿਪੋਰਟ ਕਰਨ ਦਾ ਵੀ ਇੱਕ ਪਹਿਲਾਂ ਵੀ ਡਿਪੋਰਟ ਕੀਤੇ ਗਏ ਆ, ਪਰ ਪਹਿਲਾਂ ਉਹਨਾਂ ਨੂੰ ਅਦਾਲਤਾਂ ਦੇ ਵਿੱਚ ਉਹਨਾਂ ਦੇ ਕੇਸ ਲੱਗੇ, ਉਹਨਾਂ ਨੂੰ ਵਕੀਲ ਮਿਲੇ, ਵਕੀਲ ਜੱਜਾਂ ਨੇ ਉਹ ਨਹੀਂ ਉਹਨਾਂ ਦੇ ਕਾਗਜ਼ ਪੱਤਰ ਪੂਰੇ ਹੋ ਗਏ ਤਾਂ ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਪਰ ਅੱਜ ਜੋ ਕੀਤਾ ਜਾ ਰਿਹਾ, ਅੱਜ ਕਿਸੇ ਨੂੰ ਕੋਈ ਅਦਾਲਤ ਨਹੀਂ, ਕਿਉਂਕਿ ਲੋਕ
ਡਿਪੋਰਟ ਕਰਨਾ ਜਾਣਾ ਕੀਤਾ ਜਾਣਾ ਚਾਹੀਦਾ ਸੀ ਕਿ ਨਹੀਂ ਕੀਤਾ, ਇਹ ਦੱਸੋ ਤੁਸੀਂ।
ਤੁਸੀਂ ਇਹਨੂੰ ਸਹੀ ਠਹਿਰਾਉਂਦੇ ਜੇ ਕਿ ਗਲਤ ਕਰਨੇ ਚਾਹੀਦੇ ਕਿ ਨਹੀਂ?
ਤੁਸੀਂ ਚਾਹੁੰਦੇ ਵੀ।
ਅਸੀਂ ਤਰੀਕੇ ਦੇ ਨਾਲ ਸਹਿਮਤ ਨਹੀਂ ਹੈਗੇ।
ਕਿਸੇ ਦੇਸ਼ ਦੀ ਕੰਧ ਟੱਪ ਕੇ ਜਾਣਾ ਕਿੰਨਾ ਕੁ ਜਾਇਜ਼ ਆ?
ਅਸੀਂ ਤਰੀਕੇ ਦੇ ਨਾਲ ਉਹ ਅਸੀਂ ਅਸੀਂ ਤਾਂ ਹੀ ਮੋਦੀ ਸਰਕਾਰ ਦੀ ਮੋਦੀ ਸਰਕਾਰ ਨੂੰ ਜ਼ਿੰਮੇਵਾਰ ਮੰਨਦੇ ਆ ਵੀ ਉਹ ਤੋਂ ਸਤਾਏ ਲੋਕ ਜਿਹੜੇ ਆ, ਭਾਰਤ ਦੀਆਂ ਸਰਕਾਰਾਂ ਤੋਂ ਸਤਾਏ ਹੋਏ ਲੋਕ ਜਿਹੜੇ ਆ ਉਧਰ ਜਾ ਰਹੇ ਆ।
ਕਿਸੇ ਦੇਸ਼ ਦੀ ਕੰਧ ਟੱਪ ਕੇ ਜਾ ਰਹੇ ਆ। ਹਾਂ,
ਉਹ ਲੋਕਾਂ ਨੂੰ ਕੋਈ ਸ਼ੌਂਕ ਨਹੀਂ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਜਾਣ।
ਚਾਲੀ ਚਾਲੀ ਲੱਖ ਵਾਲਾ ਕਿਸਾਨ ਗਰੀਬ ਹੈ ਜਿਹੜਾ ਚਾਲੀ ਚਾਲੀ ਲੱਖ ਲਾ ਕੇ ਵਿਦੇਸ਼ਾਂ ਨੂੰ ਜਾ ਰਿਹਾ।
ਉਹ
ਅਸੀਂ ਕਹਿੰਦੇ ਹਾਂ ਅਸੀਂ ਕਰਜ਼ੇ ਦੀ ਮਾਰ ਹੇਠ ਆ ਗਏ ਆ।
ਉਹ ਉਹ ਜਾਣਦਾ ਜਿਹਨੇ ਆਪਣਾ ਕਣ ਕਣ ਵੇਚ ਕੇ ਉੱਥੇ ਗਿਆ ਵਾ। ਦੇਖੋ, ਪ੍ਰਵਾਸ ਜਿਹੜਾ, ਜੇ ਦੁਨੀਆ ਦੀਆਂ ਕੰਪਨੀਆਂ ਅੱਜ ਭਾਵੇਂ ਵੱਡੀਆਂ ਮਨਸੈਂਟੋ, ਕਾਰਗਿਲ ਜਾਂ ਹੋਰ ਕੰਪਨੀਆਂ ਜੇ ਆਪਣਾ ਕਾਰੋਬਾਰ ਇੱਕ ਦੂਜੇ ਦੇ ਦੇਸ਼ਾਂ 'ਚ ਕਰ ਸਕਦੇ ਆ, ਫਿਰ ਲੋਕਾਂ ਜਿਹੜੇ ਮਜ਼ਦੂਰ ਆ ਉਹ ਦੂਜੇ ਦੇਸ਼ਾਂ 'ਚ ਕਿਉਂ ਨਹੀਂ ਜਾ ਸਕਦੇ?
ਇੱਕ ਪੰਡੋਰੀ ਸਾਹਿਬ ਸਵਾਲ ਆ ਕਿ ਜਿਸ ਤਰ੍ਹਾਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਹਨਾ, ਇਹ ਜਦੋਂ ਰਜਿਸਟਰਡ ਹੋਈਆਂ ਜਾਂ ਬਣੀਆਂ, ਇਹਨਾਂ ਤੱਕ ਸੰਵਿਧਾਨ ਹੋਊਗਾ, ਕੋਈ ਦਾਇਰਾ ਹੋਊਗਾ ਕਿ ਇਹ ਜਿਹੜੀ ਕਿਸਾਨੀ ਦੀ ਇਹ ਨਕਲੀ ਦਵਾਈਆਂ, ਬੀਜ, ਉਹਦੀ ਲੜਾਈ ਜਾਂ ਐਮਐਸਪੀ ਦੀ ਲੜਾਈ, ਇਹ ਸਾਡੀਆਂ ਜਿਹੜੇ ਜਥੇਬੰਦੀਆਂ ਨੇ, ਆਪਾਂ ਥਾਣੇ ਅੱਗੇ ਧਰਨੇ ਵੀ ਇੱਥੇ ਪਰਚਾ ਦਰਜ ਕਰ ਦਿਓ, ਇਹਦਾ ਕੈਂਸਲ ਕਰ ਦਿਓ, ਤੇ ਇਹ ਜਿਹੜਾ ਇਹ ਵੀ ਮੈਟਰ ਆਪਾਂ ਲੈ ਕੇ ਤੁਰੇ ਆ, ਇਹ ਇਹਦੇ ਨਾਲ ਜਾਪਦਾ ਵੀ ਤੁਹਾਡਾ ਧਿਆਨ ਡਿਵਰਟ ਹੁੰਦਾ ਵਾ ਕਿਸਾਨ ਜਥੇਬੰਦੀਆਂ ਦਾ।
ਵੇਖੋ ਵੇਖੋ ਜਿਹੜੇ ਲੋਕ ਝੰਡਾ ਚੁੱਕ ਕੇ ਸਰਕਾਰਾਂ ਤੋਂ ਸਤਾਏ ਹੋਏ ਕਿਸੇ ਰਾਜਨੀਤਿਕ ਦੇ ਮਗਰ ਨਹੀਂ, ਕਿ ਐਮਐਲਏ ਦੇ, ਕਿ ਚੇਅਰਮੈਨ ਦੇ ਮਗਰ ਨਹੀਂ ਜਾਂਦੇ, ਉਹ ਜਥੇਬੰਦੀ ਦਾ ਝੰਡਾ ਫੜ ਕੇ ਆਉਂਦੇ ਆ ਤੇ ਜਥੇਬੰਦੀ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਉਹ ਜਥੇਬੰਦੀ ਦਾ ਫਰਜ਼ ਬਣਦਾ ਵੀ ਜੇ ਥਾਣੇ ਉਹਨਾਂ ਤੇ ਧੱਕਾ ਹੁੰਦਾ ਤੇ ਜਥੇਬੰਦੀ ਜਾ ਕੇ ਉਹਨਾਂ ਦੇ ਖਲੋਵੇ।
ਮੈਂ ਕਹਿ ਰਿਹਾ, ਮੈਂ ਪੈਰੀ ਸਾਈਡ ਤੇ ਆ ਜਾਓ, ਉਹ ਵੀ ਝੰਡਾ।
ਦੂਸਰੇ ਬੰਨੇ ਇਹ ਜੋ ਜਥੇਬੰਦੀਆਂ ਨੇ, ਇਹ ਜਨਤਕ ਜਥੇਬੰਦੀਆਂ ਨੇ, ਇਹਨਾਂ ਦਾ ਫਰਜ਼ ਆ ਵੀ ਜਦੋਂ ਵੀ ਕਿਤੇ ਜੇ ਸਾਡੇ ਤੇ ਕੋਈ ਜੁਰਮ ਹੁੰਦਾ, ਸਾਡੇ ਤੇ ਵੀ ਬੁੱਧੀਜੀਵੀ ਵਰਗ, ਸਿਵਲ ਸੁਸਾਇਟੀਆਂ, ਮੁਲਾਜ਼ਮ, ਜੋ ਜਾਗਦਾ ਤਬਕਾ ਉਹ ਸਾਡੇ ਹੱਕ 'ਚ ਬੋਲਦਾ ਤੇ ਸਾਡਾ ਵੀ ਫਰਜ਼ ਬਣਦਾ, ਕਿਉਂਕਿ ਇਹ ਲੋਕ ਸਾਡੇ ਹੀ ਲੋਕ ਨੇ, ਇਹ ਕਿਸਾਨਾਂ ਦੇ ਬੱਚੇ ਨੇ, ਮਜ਼ਦੂਰਾਂ ਦੇ ਬੱਚੇ ਨੇ। ਇਹ ਭਾਵੇਂ ਕੋਈ ਵੀ ਘਟਨਾ ਹੋਵੇ, ਭਾਵੇਂ ਚੰਦ ਭਾਂ ਦੀ ਘਟਨਾ ਹੋਵੇ, ਪਿੰਡ ਭਾਵੇਂ ਪਿੰਡ ਠੱਠੇ ਦੇ ਵਿੱਚ ਜਿੱਥੇ ਮਜ਼ਦੂਰਾਂ ਕੋਲੋਂ ਪਲਾਟ ਖੋਹੇ ਜਾ ਰਹੇ, ਭਾਵੇਂ ਉਹਦੀ ਘਟਨਾ ਹੋਵੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੰਵਿਧਾਨ ਕਹਿੰਦਾ ਵੀ ਜਿੱਥੇ ਕਿਤੇ ਧੱਕਾ ਹੁੰਦਾ ਵਾ ਉੱਥੇ ਉਹਨਾਂ ਦੇ ਨਾਲ ਖਲੋ।
ਲੱਗਦਾ ਨਹੀਂ ਇਸ ਮਾਮਲੇ ਤੋਂ ਪਹਿਲਾਂ ਤੁਹਾਨੂੰ ਜਾ ਕੇ ਖਨੌਰੀ ਬੈਠਣਾ ਚਾਹੀਦਾ ਸੀ, ਉਹਨਾਂ ਦੇ ਨਾਲ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਸੀ।
ਹਾਂ ਬਿਲਕੁਲ, ਜਿੱਥੇ ਡੱਲੇਵਾਲ ਸਾਹਿਬ ਭੁੱਖੇ ਮਰਨੇ ਉੱਥੇ ਤਾਂ ਅਸੀਂ ਵੰਡੇ ਪਏ ਆ, ਉੱਥੇ ਤੇ ਵੰਡੇ ਪਏ ਆ ਆਪਾਂ।
ਇਹ ਹਾਂ, ਜਿੱਥੇ ਡੱਲੇਵਾਲ ਸਾਹਿਬ ਭੁੱਖੇ ਮਰਦੇ ਆ, ਕੇਂਦਰ ਨਾਲ ਮੀਟਿੰਗਾਂ ਚੱਲਦੀਆਂ, ਉੱਥੇ ਅਸੀਂ ਵੰਡੇ ਪਏ ਆ। ਇਸ ਮਸਲੇ ਤੇ ਅਸੀਂ ਆ ਕੇ ਪੁਤਲੇ ਸਾੜਦੇ ਆ।
ਵੇਖੋ, ਜਿਹੜੇ ਡੱਲੇਵਾਲ ਸਾਹਿਬ ਬੈਠੇ, ਉਹ ਆਜ਼ਾਦ ਜਥੇਬੰਦੀ, ਉਹ ਆਪਣਾ ਫੈਸਲਾ ਕਰ ਸਕਦੀ ਆ ਕਿਹਨੇ ਕੀ ਸੰਘਰਸ਼ ਕਰਨਾ। ਕੋਈ ਇਹ ਨਹੀਂ ਵੀ ਕੋਈ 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 ਤੇ ਜਿਹੜੇ ਜਿਹੜੇ ਇੱਥੇ ਹਾਈਵੇ ਲਈ ਲੜ ਰਹੇ ਆ, ਜਿਉਂਦ ਪਿੰਡ ਦੇ ਵਿੱਚ ਸੱਤ ਸੌ ਏਕੜ ਦੀ ਜ਼ਮੀਨ ਦੇ ਉੱਤੇ ਚਾਰ ਜਣਿਆਂ ਦੀ ਪੁਲਿਸ ਆਣ ਕੇ ਕਬਜ਼ਾ ਕਰ ਰਹੀ ਆ, ਉੱਥੇ ਉਹਨਾਂ ਲਈ ਕੌਣ ਖਲੂਗਾ?
ਕੀ ਉਹ ਖੇਤੀ ਮੰਗਾਂ ਲਈ ਨਹੀਂ ਬੈਠੇ, ਕਿਸਾਨਾਂ ਲਈ ਨਹੀਂ ਬੈਠੇ, ਮਜ਼ਦੂਰਾਂ ਲਈ ਨਹੀਂ ਬੈਠੇ ਉਹ?
ਇੱਧਰ ਪੰਡੋਰੀ ਵੜੈਚ ਦੇ ਵਿੱਚ, ਮੇਰੇ ਆਪਣੇ ਨਗਰ ਦੇ ਵਿੱਚ ਹਜ਼ਾਰ ਤੋਂ ਵੱਧ ਮੁਲਾਜ਼ਮ ਆਣ ਕੇ ਜ਼ਮੀਨ ਤੇ ਕਬਜ਼ਾ, ਅਜੇ ਤੱਕ ਮੁਆਵਜ਼ੇ ਨਹੀਂ ਦਿੱਤੇ, ਤੇ ਉਹਨਾਂ ਲਈ ਉਹਨਾਂ ਲਈ ਵੀ ਲੜ ਰਹੇ ਆ, ਜਿਉਂ ਦੇ ਵਿੱਚ ਵੀ ਲੜ ਰਹੇ ਆ, ਚੰਦ ਭਾਨ ਦੇ ਵਿੱਚ ਵੀ ਲੜ ਰਹੇ ਆ। ਤੇ ਉੱਥੇ ਜਿਹੜਾ ਖਨੌਰੀ ਆ, ਉਹ ਵੀ ਸਾਡੇ ਭਰਾ ਨੇ। ਜਦੋਂ ਉਹਨਾਂ ਤੇ ਕਦੇ ਤਸ਼ੱਦਦ ਹੁੰਦਾ ਵਾ, ਉਹਨਾਂ ਤੇ ਸਰਕਾਰ ਜ਼ੁਲਮ ਕਰਦੀ ਆ, ਉਹਨਾਂ ਦੇ ਵੀ ਮਗਰ ਖਲੋਨੇ ਆ। ਤਾਲਮੇਲ ਵੇ ਸੰਘਰਸ਼ ਦੇ ਵਿੱਚ ਟਰੈਕਟਰ ਮਾਰਚ ਵੀ ਉਹਨਾਂ ਦੇ ਨਾਲ ਕੀਤੇ ਆ, ਹੋਰ ਕਾਨੂੰਨ ਦੀਆਂ ਕਾਪੀਆਂ ਵੀ ਸਾੜੀਆਂ ਨੇ।
ਨਹੀਂ ਨਹੀਂ, ਟਰੈਕਟਰ ਮਾਰਚ ਕੱਢਣ ਦੀ ਬਜਾਏ ਆਪਾਂ ਪ੍ਰਧਾਨ ਜੀ ਉੱਥੇ ਜਾ ਕੇ ਬਈਏ, ਇਕੱਠ ਵਧੇ, ਸਰਕਾਰ ਤੇ ਪ੍ਰੈਸ਼ਰ ਬਣੇ।
ਵੇਖੋ ਉੱਥੇ ਵੇਖੋ ਉਹ ਵੀ
ਇੱਕ ਮੇਰੀ ਬੇਨਤੀ, ਇਸ ਤਰ੍ਹਾਂ ਸਰਕਾਰ ਨੂੰ ਪਤਾ ਇਹ ਤੇ ਵੰਡੇ ਪਏ ਨੇ ਤੇ ਅੱਜ ਇਹ ਬੈਠੇ ਨੇ, ਇਹਨਾਂ ਦੀ ਗੱਲ ਮੰਨ ਲਈ, ਮੁੜ ਕੇ ਦੂਜੀ ਜਥੇਬੰਦੀ। ਜੇ ਜਿੱਦਾਂ ਤੁਸੀਂ ਸੰਯੁਕਤ ਮੋਰਚੇ ਨੂੰ ਇਕੱਠੇ ਹੋ ਜਾਓ,
ਵੇਖੋ ਹਰ ਜਥੇ ਵੇਖੋ ਸਰ ਹਰ ਲੋਕੀ ਜਿੱਧਰ ਜਾ ਰਹੇ ਆ, ਉਹ ਉਹ ਗੱਲਬਾਤ ਦੀ ਪ੍ਰਕਿਰਿਆ ਚੱਲਦੀ ਹੈ ਉਹਨਾਂ ਦੇ ਨਾਲ।
ਇੱਧਰ ਲੋਕੀ ਵੀ ਵੰਡੇ ਪਏ ਨੇ, ਕੋਈ ਕਿੱਧਰ ਜਾਈਏ?
ਲਗਾਤਾਰ ਸੰਯੁਕਤ ਮੋਰਚੇ ਦੀ ਛੇ ਮੈਂਬਰੀ ਕਮੇਟੀ ਜਿਹੜੀ ਆ ਲਗਾ, ਵੇਖੋ ਏਡਾ ਵੱਡਾ ਸੰਘਰਸ਼ ਆ, ਉਹਨੂੰ ਉਹਦੇ ਵਾਸਤੇ ਇੱਕ ਦੂਜੇ ਦੀ ਸਹਿਮਤੀ ਜ਼ਰੂਰੀ ਆ। ਲਗਾਤਾਰ ਜਿਹੜੇ ਸਾਡੇ ਆਗੂ ਆ ਖਨੌਰੀ ਤੇ ਵੀ ਗਏ, ਸ਼ੰਭੂ ਤੇ ਵੀ ਗਏ, ਤੇ ਨਾਲ ਉਹਨਾਂ ਨਾਲ ਗੱਲਬਾਤ ਕਰ ਰਹੇ ਆ ਤੇ ਕੋਸ਼ਿਸ਼ ਕਰ ਰਹੇ ਆ ਵੀ ਉਹਨਾਂ ਦੇ ਨਾਲ ਸਹਿਮਤੀ ਕੀਤੀ ਜਾਵੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਹਿਮਤੀ ਹੁੰਦੀ ਨਜ਼ਰ ਆਊ।
ਇੱਕ ਪਾਸੇ ਕਾਰਪੋਰੇਟ ਦਾ ਵਿਰੋਧ ਕਰ ਰਹੇ ਹਾਂ, ਦੂਜੇ ਪਾਸੇ ਤੁਸੀਂ ਕਿਹਾ ਵੀ ਸਾਡੇ ਇੱਥੇ ਜ- ਜਿਹੜੀਆਂ ਨਾ ਉਹ ਅ, ਸ- ਪੁਲਿਸ ਜਿਹੜੀ ਆ ਕਬਜ਼ੇ ਲੈ ਰਹੀ ਜ਼ਮੀਨਾਂ ਤੇ। ਇੱਕ ਪਾਸੇ ਕਾਰਪੋਰੇਟ ਦਾ ਵਿਰੋਧ ਕਰ ਰਹੇ ਹਾਂ, ਦੂਜੇ ਪਾਸੇ ਨੈਸ਼ਨਲ ਹਾਈਵੇ ਵਿੱਚ ਕਰੋੜਾਂ ਰੁਪਈਆਂ ਦੀਆਂ ਜ਼ਮੀਨਾਂ ਵੇਚ ਰਹੇ ਅਸੀਂ।
ਵੇਖੋ ਇਹ ਜ਼ਮੀਨਾਂ ਉਪਜਾਊ ਜ਼ਮੀਨਾਂ ਨੇ, ਇਹਨਾਂ ਦਾ ਰੇਟ ਕਰੋੜਾਂ ਤੋਂ ਵੱਧ ਕੇ ਨੇ।
ਇੱਕ ਪਾਸੇ ਕਿਸਾਨੀ ਬਚਾਉਣ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਕਾਰਪੋਰੇਟਰ ਦੀ ਜਗ੍ਹਾ ਦੇ ਰਹੇ ਹਾਂ ਕਰੋੜਾਂ ਰੁਪਈਆਂ ਦੀ ਆਪਾਂ।
ਵੇਖੋ ਅਸੀਂ ਹਾਈਵੇ ਨਹੀਂ ਮੰਗਿਆ, ਹਾਈਵੇ ਅਸੀਂ ਨਹੀਂ ਮੰਗਿਆ, ਉਹ ਸਰਕਾਰ ਕੱਢ ਰਹੀ ਆ, ਸਿਲਕ ਰੂਟ ਬਣਾ ਰਹੀ ਆ। ਇਹ ਤੋਂ ਸਾਡਾ ਮਾਲ ਚੁੱਕ ਕੇ ਜਾਮਨਗਰ ਥਾਣੀ ਗੁਜਰਾਤ ਬੰਦਰਗਾਹ ਤੇ ਜਾਣਾ ਵਾ ਤੇ ਉੱਥੋਂ ਅਗਾਂਹ ਦੁਨੀਆ 'ਚ ਸਪਲਾਈ ਹੋਣਾ ਵਾ। ਅਸੀਂ ਹਾਈਵੇ ਨਹੀਂ ਮੰਗਿਆ।
ਤੇ ਫਿਰ ਵਿਰੋਧ ਕਿਉਂ ਕਰਦੇ ਆਪਾਂ?
ਸਾਡੀਆਂ ਜ਼ਮੀਨਾਂ ਜਦੋਂ ਬਿਨਾਂ ਮੁਆਵਜ਼ਾ ਦਿੱਤਿਆਂ, ਠੋਸ ਮੁਆਵਜ਼ਾ ਦਿੱਤਿਆਂ ਜਦੋਂ ਕਬਜ਼ਾ ਹੁੰਦਾ, ਉਹ ਫਿਰ ਵਿਰੋਧ ਨਾ ਕਰੀਏ? ਤੁਹਾਡਾ ਕੀ ਇਰਾਦਾ ਸੀ ਉਹਨਾਂ ਨੂੰ ਮੁਫਤ 'ਚ ਜ਼ਮੀਨਾਂ ਦੇ ਦਈਏ?
ਠੀਕ ਹੈ ਜੀ,
ਪੰਡੋਰੀ ਪੰਡੋਰੀ ਆ। ਉਹਨਾਂ ਨੂੰ ਇੱਕ ਉੱਥੇ ਟਰੰਪ ਨਾਲ ਗੱਲ ਕਰਕੇ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ। ਤੁਸੀਂ ਕਹਿੰਦੇ ਵੀ ਉਹਨਾਂ ਨੂੰ ਅਹ, ਜਿਹੜਾ ਡਿਪੋਰਟ ਕਰਨਾ ਹੀ ਕੀਤੇ ਜਾਣਾ
ਜਿਹੜੇ ਜਿਹੜੇ ਪ੍ਰਧਾਨ
ਸਹੀ ਆ।
ਸਹੀ ਆ ਕਹਿ ਰਹੇ ਤੁਸੀਂ।
ਪ੍ਰਧਾਨ ਮੰਤਰੀ ਜਦੋਂ ਉੱਥੇ ਜਾ ਕੇ ਕਹਿ ਰਿਹਾ ਵੀ ਸਾਡੇ ਦੇਸ਼ ਦੇ ਵਾਪਸ ਭੇਜ ਦਿਓ, ਉੱਥੇ ਵੇਖੋ ਹਰ ਦੇਸ਼ ਦਾ ਤੁਹਾਡੇ ਮੇਰੇ ਨਾਲ ਗੱਲ ਨਹੀਂ ਕਰਨੀ।
ਪ੍ਰਧਾਨ ਮੰਤਰੀ ਤੋਂ ਸਰਦਾਰ ਜੀ ਆਪਾਂ ਸ਼ੁਰੂ ਤੋਂ ਹੀ ਦੇਸ਼ ਵਿਰੋਧੀ ਕਹਿੰਦੀਆਂ ਜਥੇਬੰਦੀਆਂ ਤੇ ਆਮ ਲੋਕ ਵੀ ਸਾਡੇ ਕਹਿੰਦੇ ਨੇ ਵੀ ਪ੍ਰਧਾਨ ਮੰਤਰੀ ਦੇ ਅੱਗੇ ਹੈਗਾ ਹੀ ਦੁਸ਼ਮਣ, ਆਪਾਂ ਮੰਨਦੇ ਆ।
ਭਾਵੇਂ ਵੇਖੋ ਸਹਿਮਤੀ ਅਸਹਿਮਤੀ ਹੋਣਾ ਵੱਖਰੀ ਗੱਲ ਆ, ਪਰ ਉਹ ਦੇਸ਼ ਦਾ ਪ੍ਰਧਾਨ ਮੰਤਰੀ, ਉਹਦਾ ਫਰਜ਼ ਬਣਦਾ ਆਪਣੇ ਨਾਗਰਿਕਾਂ ਦੀ ਗੱਲ ਕਰੇ। ਕੋਲੰਬੀਆ ਦੇ ਰਾਸ਼ਟਰਪਤੀ ਨੇ ਗੱਲ ਕੀਤੀ ਆ ਨਾ, ਜਦੋਂ ਉਦੋਂ ਦੇ ਦੇਸ਼ ਦੇ ਆਪਣਾ ਜਹਾਜ਼ ਉਤਰਨ ਲੱਗਾ, ਉਹਨੇ ਹਾਂ ਦਾ ਨਾਰਾ ਮਾਰਿਆ ਤੇ ਉਹਨੇ ਨਹੀਂ ਉਤਰਨ ਦਿੱਤਾ ਜਹਾਜ਼।
ਆਪਾਂ ਵੀ ਕੋਈ ਇਹ ਮੰਗ ਕਰੀਏ ਨਾ ਵੀ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਜਿਹੜੇ ਗਏ ਆ, ਕਿਉਂ ਉਹ ਇਹ ਸਰਕਾਰ ਜਿਹੜੀ ਗੱਲ ਕਰੇ ਉਹਨਾਂ ਨਾਲ।
ਉਹ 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 ਸਾਡੇ ਸਾਡੇ ਵੇਖੋ ਉਸ ਗੱਲ ਸਰਕਾਰਾਂ ਨੇ ਕਰਨੀ ਆ, ਨਾ ਕਿ ਤੁਸੀਂ ਅਸੀਂ ਕਰਨੀ, ਨਾ ਕਿਸਾਨਾਂ ਨੇ ਕਰਨੀ, ਮਜ਼ਦੂਰਾਂ। ਅਸੀਂ ਉਹ ਗੱਲ ਕਰਨ ਲਈ ਇਕੱਠੇ ਹੋਏ ਆ ਵੀ ਉਹਨਾਂ ਨੂੰ ਅਦਾਲਤੀ ਪ੍ਰਕਿਰਿਆ, ਵੇਖੋ ਹਰ ਦੇਸ਼ ਲੋਕਤੰਤਰ ਦੇ ਵਿੱਚ ਅਦਾਲਤਾਂ ਬਣੀਆਂ। ਪਹਿਲਾਂ ਵੀ ਉੱਥੇ ਅਦਾਲਤਾਂ ਦੇ ਵਿੱਚ ਜਿਹੜੇ ਸਾਡੇ ਭੈਣ ਭਰਾ ਜਾਂਦੇ, ਉਹਨਾਂ ਦੇ ਕੇਸ ਲੱਗਦੇ ਸੀ। ਜੇ ਉਹ ਸਹੀ ਲੱਗਦਾ ਸੀ ਤੇ ਉਹਨਾਂ ਨੂੰ ਮਾਨਤਾ ਦੇ ਦਿੰਦੇ ਸੀ, ਉਹਨਾਂ ਨੂੰ ਵਰਕ ਪਰਮਿਟ ਦੇ ਦਿੰਦੇ ਸੀ, ਜੇ ਨਹੀਂ ਤੇ ਉਹਨਾਂ ਨੂੰ ਡਿਪੋਰਟ ਕਰ ਦਿੰਦੇ ਸੀ। ਇਹ ਉੱਥੇ ਅਦਾਲਤਾਂ ਦਾ ਕੰਮ ਕੀਤਾ ਜਾਵੇ, ਨਾ ਕਿ ਇਹ ਝੂਠਾ ਜਿਹੜਾ ਵਾ ਰਾਸ਼ਟਰਵਾਦ ਫੈਲਾ ਕੇ ਤੇ ਉਹਨਾਂ ਨੂੰ ਵਾਪਸ ਕੀਤਾ ਜਾਵੇ।
ਠੀਕ ਹੈ ਜੀ।